ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਣੇ ਕੋਲੇ ਦੋ ਵਹਿੜਾਂ ਵਿਕਾਊ ਨੇ ਜੀ। ਆ ਪਹਿਲੀ ਦੀ ਗੱਲ ਕਰੀਏ ਤਾਂ ਇਹ ਸੱਜਰ ਸੂਈ ਆ ਜੀ, ਰਾਤ ਹੀ ਸੂਈ ਆ। ਆ ਮਗਰ ਵੱਛਾ ਜੀ ਇਹਦੇ, ਦੇਖ ਸਕਦੇ ਹੋ। ਪੰਜ ਕਿਲੋ ਬੋਲਾ ਚੋਇਆ ਜੀ। ਥਣ ਲੇਵੇ ਦੀ ਪੂਰੀ ਸਾਫ ਆ, ਦੁੱਧ ਚੌਦਾਂ ਤੋਂ ਪੰਦਰਾਂ ਲੀਟਰ ਪਿਆ ਜੂਗੀ ਜੀ। ਮੁੱਲ ਹੈਗਾ ਜੀ ਇਹਦਾ ਪੰਜਾਹ ਹਜ਼ਾਰ, ਵਿੱਚੋਂ ਮਾਣ ਤਾਣ ਹੀ ਹੋਊਗਾ ਜੀ। ਜਿਹੜੇ ਵੀਰ ਲੈਣ ਦੇ ਚਾਹਵਾਨ ਆ ਜੀ, ਉਹ ਆਪਣੇ ਨੰਬਰ ਤੇ ਸੰਪਰਕ ਕਰ ਲੈਣ, ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ, ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ। ਥਣ ਲੇਵੇ ਦੀ ਦੇਖ ਸਕਦੇ ਹੋ ਜੀ, ਬਹੁਤ ਸਾਫ ਆ, ਠੰਡੀ ਸੀਲ ਆ ਜੀ ਪੂਰੀ। ਚੋਣ ਦੇ ਵਿੱਚ ਕੋਈ ਭੂਰ ਛਿੱਟਾ ਨਹੀਂ ਗਾ ਜੀ। ਬਾਕੀ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਜੇਕਰ ਆਪਾਂ ਹੁਣ ਦੂਜੀ ਵਹਿੜ ਦੀ ਗੱਲ ਕਰੀਏ ਤਾਂ ਉਹ ਵੀ ਕਾਲੀ ਆ, ਇੱਕ ਥਣੋਂ ਤੈਲਾ ਜੀ, ਭਾਣਾ ਜਾਣੀ ਮੈਲਾ। ਤਿੰਨ ਲੀਟਰ ਦੁੱਧ ਆ ਜੀ, ਸਾਢੇ ਛੇ ਮਹੀਨਿਆਂ ਦੀ ਗੱਭਣ ਆ, ਪੂਰੀ ਉੱਚੀ ਵਹਿੜ ਸੋਹਣੀ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਇਹਦਾ ਮੁੱਲ ਹੈਗਾ ਜੀ ਤੀਹ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਜਿਹੜੇ ਬਾਈ ਨੇ ਵੀ ਲੈਣੀ ਆ ਜੀ ਆਪਣੇ ਨਾਲ ਸੰਪਰਕ ਕਰ ਸਕਦਾ। ਇੱਕ ਵਾਰ ਨੰਬਰ ਆਪਾਂ ਫੇਰ ਬੋਲ ਦਿੰਨੇ ਆ ਜੀ, ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ, ਛਿਹੱਤਰ ਪੰਜ ਅਠੱਤਰ ਅਠਾਨਵੇਂ ਅੱਠ ਉੱਨੀ। ਧੰਨਵਾਦ ਜੀ।